ਮੈਨੂੰ ਇੱਕ ਗੱਲ ਦਾ ਪਰਚਾ ਹੋਇਆ ਥਾਣੇ ਮਹਿਣੇ ਦਰਜ, ਦੋਨਾਂ ਦਾ ਜ਼ਿਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦਾ। ਇਹ ਰੌਲਾ ਹੁਣ ਕਿਉਂ ਪਿਆ, ਜਦੋਂ ਕਿ ਮੁਕੱਦਮਾ ਜਿਹੜਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ ਦੋ ਨੌ ਚੌਵੀ ਨੂੰ ਦਰਜ ਹੁੰਦਾ। ਮੈਂ ਅੰਮ੍ਰਿਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀਆਂ ਸਾਰੀਆਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਜੇ ਤਾਂ ਇਹ ਅੰਮ੍ਰਿਤਸਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਧਰਨੇ ਤੇ ਗਿਆ, ਉੱਥੇ ਵੀ ਇਹਨੇ ਸਾਰੀਆਂ ਸਾਡੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਇਹਨੇ ਯਾਰ, ਰੱਜ ਕੇ ਭੰਡਿਆ। ਅਗਲੇ ਦਿਨ ਅੰਮ੍ਰਿਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ। ਇਹਨੇ ਬਾਬਾ ਬਿਧੀ ਚੰਦੀਏ ਉਹ ਨਹੀਂ ਬਖਸ਼ੇ, ਸਾਡੇ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਂ ਸਵਾਏ। ਕਮੀਆਂ ਇਨਸਾਨ 'ਚ ਹੁੰਦੀਆਂ, ਠੀਕ ਹੈ। ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਨੇ ਉਹ ਵੀ ਨਹੀਂ ਬਖਸ਼ੇ, ਜਿਨ੍ਹਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ। ਇਹਨੂੰ ਇਹ ਅੰਦਾਜ਼ਾ ਨਹੀਂ, ਸੌ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ, ਸ਼ਾਇਦ ਚੜ੍ਹਦੀ ਕਲਾ 'ਚ ਹੀ ਹੁਣ, ਮੈਨੂੰ ਪਤਾ ਨਹੀਂ ਹੁਣ ਪੱਕਾ। ਜਿੰਨੀ ਉਹਨਾਂ ਦੀ ਸੇਵਾ, ਜਿੰਨਾ ਉਹਨਾਂ ਨੇ ਤਸ਼ੱਦਦ ਝੱਲਿਆ, ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ? ਉਹਨਾਂ ਦੇ ਅਜੇ ਤੱਕ ਤੂੰ ਕੱਲ੍ਹ ਦਾ ਯਾਰ ਜੇ ਜਵਾਕ, ਤੂੰ ਦੂਜੀ ਕਮਿਊਨਿਟੀ ਤੋਂ ਸਾਡੇ 'ਚ ਆਇਆ। ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ, ਇਹ ਤਿੰਨ ਬੰਦੇ ਸਾਡੇ 'ਚ ਆਏ ਆ, ਇੱਕ ਵਿੱਕੀ ਥੋਮਸ, ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ, ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਆਇਆ। ਤੀਜਾ ਮੁੰਡਾ ਜਿਹੜਾ ਜਦੋਂ ਅਸੀਂ ਉੱਥੇ ਜਗ- ਜ- ਜਗਤਾਰ ਸਿੰਘ ਹਵਾਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਧਰਨੇ ਦੇ ਵਿੱਚ ਮੈਂ ਵੀ ਸੀਗਾ, ਕਿਉਂਕਿ ਮੇਰੇ ਹੁਣ ਸਾਰੀਆਂ ਪੰਥਕ ਸ਼ਖਸੀਅਤਾਂ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਬੇਅਦਬੀ ਦੇ ਕੇਸਾਂ ਕਰਕੇ। ਉੱਥੇ ਉਹਨੇ ਇੱਕ ਉੱਥੇ, ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ, ਪਿੰਡਾਂ 'ਚੋਂ ਹੀ ਆਏ ਹੋਏ ਨੇ, ਸਾਡੇ ਹੀ ਭੈਣ ਭਰਾ ਨੇ ਉਹ, ਮੈਂ ਵੀ ਪੁਲਿਸ 'ਚੋਂ ਹੀ ਗਿਆ, ਸਾਰੀ ਪੁਲਿਸ ਤਾਂ ਨਹੀਂ ਮਾੜੀ। ਉਹਨੇ ਉੱਥੇ ਇੱਕ ਇਹੋ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਕੱਟ ਵੱਢ ਹੋ ਚੱਲਿਆ ਸੀ ਪੁਲਿਸ ਦਾ ਤੇ ਅ- ਆਪਣੇ ਜਿਹੜੇ ਆਪਾਂ, ਕਿਉਂਕਿ ਸ਼ਾਂਤਮਈ ਆਪਣਾ ਰੋਸ ਮਾਰਚ ਸੀ ਉਹ। ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ, ਤੁਹਾਨੂੰ ਪਤਾ ਹੀ ਉਦੋਂ ਮੁੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ ਦੁਬਾਰਾ। ਹੁਣ ਇਹ ਬੰਦਾ ਇੱਧਰੋਂ ਆ ਕੇ ਚਲੋ ਬਾਣੇ 'ਚ ਆ ਗਿਆ, ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ, ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਆ, ਪਰ ਸਾਡੀ ਹਰੇਕ ਸੰਸਥਾ ਨੂੰ ਨਿੰਦਦਾ, ਹਰੇਕ ਦੀ ਇਹ ਕਿਰਦਾਰ ਕੁਸ਼ੀ ਕਰਦਾ। ਇਹਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ, ਬਾਕੀ ਸਾਰੇ ਗਲਤ ਆ। ਹੁਣ ਮੇਰੇ ਤੇ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ, ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ, ਇਹਨੂੰ ਪੁੱਛੋ ਕਿੰਨੇ ਵਾਰੀ ਆਇਆ ਉੱਥੇ। ਜੇਕਰ ਹਰੇਕ ਥਾਂ ਤੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ 'ਚ, ਨਾਲੀਆਂ ਗੰਦੀਆਂ 'ਚ ਗੁਰੂ ਸਾਹਿਬ, ਕਿੰਨੇ ਕੁ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ? ਉੱਥੇ ਤੁਹਾਨੂੰ ਦਰਦ ਨਹੀਂ। ਇੱਕ ਬੱਚੇ ਨਾਲ ਬਦਫੈਲੀ ਕੀਤੀ ਇਸੇ ਜਗਰਾਉਂ ਏਰੀਏ ਦੇ ਵਿੱਚ, ਉਹ ਵੀ ਔਰਤ ਮੈਨੂੰ ਯੂਜ਼ ਕਰ ਚੱਲੀ ਸੀ, ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ। ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਸੀ, ਬੱਚਾ ਅਮਰੀਕਾ ਲੈ ਗਈ ਉਹ।
ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ, ਤੁਸੀਂ ਸਾਰਿਆਂ ਨੇ ਉਹ ਦੇਖੀਆਂ, ਇਹ ਕਿਤੇ ਬੋਲੇ ਨਹੀਂ। ਹੁਣ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਾਬੇ ਦਾ ਕੁੜੀ ਨਾਲ ਦਸ ਲੱਖ 'ਚ ਸੌਦਾ ਕਰਾਉਂਦੇ ਸੀ। ਇਹ ਪਹਿਲਾਂ ਬਾਬੇ ਨੂੰ ਆਪ ਲਈ ਫਿਰਦੇ ਰਹੇ, ਫਿਰ ਇਹ ਬਾਬੇ ਨੂੰ ਲਗਾਏ, ਜਿਹੜਾ ਜਦੋਂ ਬਾਬੇ ਦੀ ਪੁੱਛਗਿੱਛ 'ਚ ਸਾਰਾ ਕੁਛ ਆਇਆ, ਇਹਨਾਂ ਨੇ ਕਿਤੇ ਲਿਜਾ ਕੇ ਬਾਬਾ ਕੁੱਟਿਆ ਵੀ, ਉੱਥੋਂ ਡੀ ਵੀ ਆਰ ਪੱਟਿਆ ਜਿਹਦੇ 'ਚ ਇਹਨਾਂ ਦੀਆਂ ਆਪਦੀਆਂ ਰਿਕਾਰਡਿੰਗਾਂ ਸੀ। ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੀ ਧੀ ਦੇ ਨਾਲ ਹੋਈ ਜ਼ਿਆਦਤੀ ਦਾ ਦਸ ਲੱਖ ਰੁਪਈਆ ਮੁੱਲ ਪਾਓ ਤੁਸੀਂ? ਹੁਣ ਮੈਂ ਤੁਹਾਨੂੰ ਪਹਿਲਾਂ ਐਫ ਆਈ ਆਰ ਦਿਖਾ ਦਿਆਂ, ਫਿਰ ਆਪਾਂ ਅੱਗੇ ਚੱਲਦੇ ਹਾਂ। ਪਹਿਲਾ ਬਿਆਨ ਪਹਿਲੇ ਦਿਨ ਜਦੇ ਦੋ ਨੌ ਨੂੰ ਇਹ ਸ਼ਿਕਾਇਤ ਦਿੰਦੇ ਆ, ਉਸ ਕੁੜੀ ਦੇ ਬਿਆਨ ਇਹਦੀ ਹਾਜ਼ਰੀ ਵਿੱਚ ਲਿਖਿਆ ਜਾਂਦਾ। ਬਿਆਨ ਦੇ ਨਾਲ ਜਿਹੜਾ ਪਹਿਲਾ ਮੁੱਢਲਾ ਗਵਾਹ ਹੁੰਦਾ, ਜਿਹੜਾ ਤਾਇਦ ਕਰਦਾ ਬਿਆਨ ਨੂੰ, ਮੈਂ ਕੁੜੀ ਦਾ ਨਾਮ ਮੈਂਸ਼ਨ ਨਹੀਂ ਕਰੂੰਗਾ ਕਿਉਂਕਿ ਮੈਂ ਕਾਨੂੰਨ ਨਹੀਂ ਜਾਣਦਾ। ਉਹਦੇ ਵਿੱਚ ਆ ਇਹਦੇ ਸਾਈਨ ਬਕਾਇਦਾ ਐਸ ਡੀ ਅੰਮ੍ਰਿਤਪਾਲ ਸਿੰਘ, ਇਹਦੀ ਹਾਜ਼ਰੀ ਦੇ ਵਿੱਚ ਉਹਨੇ ਕੁੜੀ ਨੇ ਜ਼ਿਕਰ ਕੀਤਾ, ਜਿਹੜੀ ਸਬ ਇੰਸਪੈਕਟਰ ਨੇ ਕੁੜੀ ਨੇ ਬਿਆਨ ਲਿਖਿਆ ਕਮਲਪ੍ਰੀਤ ਕੌਰ ਨੇ। ਪੁਲਿਸ ਨੇ ਤੁਰੰਤ ਐਕਸ਼ਨ ਲਿਆ, ਤੁਰੰਤ ਬਾਬਾ ਗ੍ਰਿਫਤਾਰ ਕੀਤਾ। ਜਦੋਂ ਬਾਬੇ ਦੀ ਪੁੱਛਗਿੱਛ ਦੇ ਵਿੱਚ ਰੌਲਾ ਕਿੱਥੋਂ ਪੈਂਦਾ, ਅੱਜ ਇਸ ਗੱਲ ਨੂੰ ਪਰਚਾ ਦਰਜ ਹੋਏ ਨੂੰ ਵੀ ਬਾਈ ਦਿਨ ਹੋ ਗਏ ਆ। ਮੋਗੇ ਵਾਲੀ ਐਫ ਆਈ ਆਰ ਦੇ ਵਿੱਚ ਬਾਬਾ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਗ੍ਰਿਫਤਾਰੀ ਪੈ ਚੁੱਕੀ ਹੈ। ਜਿੱਦਣ ਇਹਨੇ ਧਰਨਾ ਲਾਇਆ ਸੀ ਜਗਰਾਉਂ, ਮੈਂ ਇਹਨੂੰ ਸੁਨੇਹਾ ਘੱਲਿਆ ਸੀ ਵੀ ਭਾਈ ਇਹ ਮੁਕੱਦਮਾ ਸੱਤ ਦਿਨ ਨਹੀਂ ਟਿਕਣਾ। ਉਹਦਾ ਕਾਰਨ ਕੀ ਸੀ ਦੋਸਤੋ? ਐਫ ਆਈ ਆਰ ਦਰਜ ਹੋਣ ਤੋਂ ਬਾਅਦ ਇਹਨੇ ਕੁੜੀ ਦੀਆਂ ਸਾਰੀਆਂ ਵੀਡੀਓ ਵਾਇਰਲ ਕਰ ਦਿੱਤੀਆਂ, ਤੁਹਾਡੇ ਸਾਹਮਣੇ ਸਾਰੀਆਂ ਫਿਰਦੀਆਂ, ਇਹਨੇ ਕੋਈ ਉਹਦੇ 'ਚ ਪਰਦਾ ਤੱਕ ਨਹੀਂ ਰੱਖਿਆ। ਯਾਰ ਕਿਸੇ ਦੀ ਧੀ ਆ, ਲਵਾਰਸ ਥੋੜ੍ਹੀ ਹੈਗੀ ਆ। ਠੀਕ ਹੈ, ਉਹ ਗਰੀਬ ਘਰ ਦੀ ਧੀ ਆ, ਪਰ ਤੈਨੂੰ ਕਿਹਨੇ ਇਜਾਜ਼ਤ ਦਿੱਤੀ ਕਿ ਕਿਸੇ ਦੀ ਧੀ ਨੂੰ ਤੂੰ ਛੱਜ 'ਚ ਪਾ ਕੇ ਦੁਨੀਆ 'ਚ ਛੱਡ ਦਿੱਤਾ? ਤੇਰੇ ਕੋਲੇ ਜਵਾਬ ਹੈਗਾ? ਤੂੰ ਕੁੜੀ ਨੂੰ ਮਾੜਾ ਕਹਿ ਰਿਹਾ, ਉਹਨਾਂ ਨੇ ਤੈਨੂੰ ਇਹੀ ਗੱਲ ਵੀ ਤੂੰ ਸਾਡੀ ਵੀਡੀਓ ਕਿਉਂ ਵਾਇਰਲ ਕੀਤੀ ਹੈ। ਤੂੰ ਜੋ ਨਿੱਕੀਆਂ ਨਿੱਕੀਆਂ ਗੱਲਾਂ, ਕਿਉਂਕਿ ਜਿਹੜਾ ਬੰਦਾ ਆਪਣੀਆਂ ਸਫਾਈਆਂ ਜ਼ਿਆਦੀਆਂ ਦੇਣ ਲੱਗ ਜੇ, ਇੱਥੋਂ ਪਤਾ ਲੱਗਦਾ ਹੁੰਦਾ ਕੋਈ ਨਾ ਕੋਈ ਕਾਰਨ ਜ਼ਰੂਰ ਵਿੱਚ ਹੋਊ। ਤੇ ਇੱਥੋਂ ਮੰਗਿਆ ਪੁਲਿਸ ਨੇ ਡੀ ਵੀ ਆਰ, ਜਿੱਥੋਂ ਤੇਰਾ ਰੌਲਾ ਪੈਂਦਾ। ਤੂੰ ਡੀ ਵੀ ਆਰ ਦੇ ਵਿੱਚੋਂ ਚਾਰ ਪੰਜ ਵੀਡੀਓ ਜਿਹੜੀਆਂ ਉਹ ਇੱਕ ਬੱਚੇ ਨਾਲ ਲੇਡੀ ਦੀਆਂ ਤੂੰ ਵਾਇਰਲ ਕੀਤੀਆਂ, ਡੀ ਵੀ ਆਰ ਤੂੰ ਕਿੱਥੇ ਨਸ਼ਟ ਕੀਤਾ, ਕਿੱਥੇ ਸੁੱਟਿਆ, ਤੂੰ ਉਦੋਂ ਬਾਅਦ ਪੁਲਿਸ ਦੇ ਮੱਥੇ ਨਹੀਂ ਲੱਗਿਆ। ਜਦੋਂ ਕਿ ਸਾਰੀ ਕਾਰਵਾਈ ਪੁਲਿਸ ਦੀ ਤੇਰੀ ਹਾਜ਼ਰੀ 'ਚ ਹੁੰਦੀ ਹੈ, ਤੇਰੇ ਬਕਾਇਦਾ F I R F I R ਦੇ ਵਿੱਚ ਤੇਰੇ ਸਾਈਨ ਨੇ, ਤੂੰ ਕਿਵੇਂ ਮੁੱਕਰਦਾ ਵੀ ਮੈਨੂੰ ਹਨੇਰੇ 'ਚ ਰੱਖਿਆ ਗਿਆ? ਹੁਣ ਆ ਜਾਓ ਜੀ, ਹੁਣ ਅੱਗੇ ਆ ਜਾਓ। ਜਿਹੜਾ ਬੱਚੀ ਸ਼ਬਦ ਵਰਤਦਾ, ਉਸ ਕੁੜੀ ਦੀ ਉਮਰ ਹੈ ਤੇਤੀ ਸਾਲ। ਮੈਂ ਕੁੜੀ ਦਾ ਨਾਂ ਨਹੀਂ ਮੈਂਸ਼ਨ ਕਰੂੰਗਾ, ਨਾ ਉਹਦਾ ਮੋਬਾਈਲ ਨੰਬਰ, ਕਿਉਂਕਿ ਇਹ ਗੱਲਾਂ ਕਾਨੂੰਨੀ ਦਾਇਰੇ ਤੋਂ ਆਗਿਆ ਨਹੀਂ ਦਿੰਦੀਆਂ। ਆ ਲਓ ਜੀ, ਆਹ ਤੇਤੀ ਸਾਲ ਦੀ ਉਹ, ਤੇ ਤੇਤੀ ਸਾਲ ਦੀ ਔਰਤਾਂ 'ਚ ਸ਼ਾਮਲ ਹੋ ਜਾਂਦੀ ਆ।
ਵੀਹ ਸਾਲ ਦੀ ਬੱਚੀ ਦਾ ਵਿਆਹ ਹੋ ਜੇ ਤੇ ਤੇਰਾਂ ਚੌਦਾਂ ਸਾਲ ਦੇ ਤਾਂ ਬੱਚੇ ਹੋ ਜਾਂਦੇ ਕੁੜੀਆਂ ਦੇ। ਤੁਸੀਂ ਆਪਣੀਆਂ ਗਲਤੀਆਂ ਵੀ ਸਵੀਕਾਰ ਕਰੋ। ਅੱਜ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਦੱਸ ਰਹੇ ਆ, ਫਿਰ ਕਿਉਂਕਿ ਪੁਲਿਸ ਦੇ ਦੋਸ਼ ਲੱਗਣਾ ਹੀ ਹੁੰਦਾ, ਸੌਖਾ ਬਹੁਤ ਆ ਲਾਉਣਾ, ਕਿਉਂਕਿ ਲੋਕੀ ਐਕਸੈਪਟ ਕਰ ਲੈਂਦੇ ਆ, ਕਿਉਂਕਿ ਪੁਲਿਸ ਨੇ ਵੀ ਕਿਰਦਾਰ ਆਪਣਾ ਇਹੋ ਜਿਹਾ ਪੈਦਾ ਕੀਤਾ ਨਾ। ਪਰ ਜਿੱਥੇ ਪੁਲਿਸ ਮੁਲਾਜ਼ਮ ਸਹੀ ਨੇ, ਜਿੱਥੇ ਅਫਸਰ ਸਹੀ ਨੇ, ਮੈਂ ਹਮੇਸ਼ਾ ਪਹਿਲਾਂ ਸਾਰੀ ਪੜਤਾਲ ਕੀਤੀ ਇਹਦੇ ਤੇ, ਪਰ ਜਗਰਾਉਂ ਪੁਲਿਸ ਦੇ ਕਿਸੇ ਅਫਸਰ ਦੇ ਉੱਤੇ ਤੁਸੀਂ ਉਂਗਲੀ ਨਹੀਂ, ਇਸ ਇਸ ਕੇਸ ਨਾਲ ਜਿਹੜੇ ਰਿਲੇਟਡ ਆ। ਇੱਕ ਹੁੰਦੀ ਹੈ, ਮੈਂ ਅੱਗੇ ਦੱਸ ਕੇ ਦੱਸ ਕੇ ਤੁਹਾਨੂੰ ਗਿਆ, ਪੁਖਤਾ ਐਵੀਡੈਂਸ, ਇੱਕ ਹੁੰਦੀ ਹੈ ਸੁਣੀ ਸੁਣਾਈ। ਇਹਨੂੰ ਇੱਕ ਬੰਦਾ ਕਾਲ ਕਰਦਾ, ਉਹ ਕਹਿੰਦਾ ਜੀ ਡੀਐਸਪੀ ਨੇ ਇੰਨੇ ਪੈਸੇ ਲੈ ਲਏ, ਉੱਥੇ ਅੱਧਾ ਕਿਲੋ ਸੋਨਾ। ਇਹ ਬੰਦਾ ਇੰਨਾ ਉਲਝਿਆ ਪਿਆ, ਅਗਲੀ ਪ੍ਰੈਸ ਕਾਨਫਰੰਸ 'ਚ ਖੁਦ ਕਹੀ ਜਾਂਦਾ ਵੀ ਮੈਥੋਂ ਡੀਐਸਪੀ ਨੇ ਅੱਧਾ ਕਿਲੋ ਸੋਨਾ ਮੰਗਿਆ ਤੇ ਦਸ ਲੱਖ ਰੁਪਈਆ ਮੰਗਿਆ, ਤੇ ਉਹ ਕਹਿੰਦੇ ਡੇਰੇ ਤੇ ਤੇਰਾ ਕਬਜ਼ਾ ਕਰਾ ਦੇ। ਹੁਣ ਭਾਈ ਸਾਹਿਬ ਦੋ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਹੈ, ਬਾਬਾ ਚਾਰ ਦਿਨ ਪਹਿਲਾਂ ਪੰਜ ਦਿਨ ਤੁਸੀਂ ਉਹਨੂੰ ਲਈ ਫਿਰਦੇ ਰਹੇ ਆ, ਪਹਿਲਾਂ ਕੀ ਕਰਦੇ ਰਹੇ ਫਿਰ ਤੁਸੀਂ? ਤੁਹਾਨੂੰ ਕਿਹਨੇ ਹੱਕ ਦਿੱਤਾ ਸੀ ਫਿਰ ਬਾਬੇ ਨੂੰ ਕੁੱਟਣ ਦਾ, ਕੁੜੀ ਨੂੰ ਆਪਦੀ ਗੱਡੀ 'ਚ ਬਹਾ ਕੇ ਤੁਸੀਂ ਉੱਥੇ ਲੈ ਗਏ? ਵਾਕਿਆ ਕੁੜੀ ਕਹਿੰਦੀ ਮੈਨੂੰ ਡਰਾ ਹੀ ਇੰਨਾ ਲਿਆ ਗਿਆ, ਮੈਂ ਨਹੀਂ ਸੀ ਬਿਆਨ ਦੇਣਾ ਚਾਹੁੰਦੀ। ਗਈ ਤਾਂ ਮਦਦ ਮੰਗਣ ਸੀ ਵੀ ਭਾਈ ਸਾਡੀ ਕੋਈ ਸੈਟਿਸਫਾਈ ਕਰਾ ਦਿਓ, ਹੁਣ ਕੁੜੀ ਨੇ ਵਿਆਹ ਵੂ ਕਰਨਾ ਹੁਣ ਉਹਨਾਂ ਨੇ ਵਿਚਾਰਿਆਂ ਨੇ, ਤੇ ਉਹ ਤਾਂ ਇੱਕ ਥਾਂ ਤੇ ਤੂੰ ਤਾਂ ਕਰੋੜਾਂ ਬੰਦਿਆਂ 'ਚ ਇੱਜ਼ਤ ਉਛਾਲਤੀ ਉਸ ਕੁੜੀ ਦੀ। ਕੋਈ ਹਾਜ਼ਮਾ ਰੱਖੀਦਾ ਹੁੰਦਾ। ਹੁਣ ਜਿਹੜੇ ਡੀਐਸਪੀ ਜਸਜੋਤ ਸਿੰਘ ਦੀ ਇਹ ਗੱਲ ਕਰਦਾ, ਉਹ ਹਜੇ ਯੰਗ ਅਫਸਰ ਆ, ਬਿਲਕੁਲ ਤੇਈ ਚੌਵੀ ਸਾਲ ਦੀ ਉਮਰ ਹੈ ਮਸਾਂ, ਪੜ੍ਹਿਆ ਲਿਖਿਆ ਨੌਜਵਾਨ ਹੈ, ਪੂਰਨ ਗੁਰਸਿੱਖ ਆ। ਮੈਂ ਤੁਹਾਨੂੰ ਤਸਵੀਰ ਦਿਖਾ ਦਿੰਦਾ, ਤੁਸੀਂ ਦੇਖ ਲਓ, ਕਿਉਂਕਿ ਮੈਂ ਕਦੇ ਵੀ ਕੱਚੀ ਗੱਲ ਨਾ ਕਦੇ ਕੀਤੀ ਨਾ ਕਰਾਂ, ਨਾ ਮੇਰਾ ਕੋਈ ਅੰਮ੍ਰਿਤਪਾਲ ਨਾਲ ਮੇਰੀ ਦੁਸ਼ਮਣੀ ਹੈ, ਨਾ ਮੇਰੇ ਕੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ ਕੋਈ ਦੋਸਤੀ ਹੈ। ਜੋ ਸੱਚ ਹੈ ਉਹ ਤੁਹਾਨੂੰ ਮੈਂ ਦੱਸਣ ਲੱਗਿਆ। ਦੋਸਤੋ ਇਹ ਉਹ ਅਫਸਰ ਹੈ, ਦੇਖੋ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਡੀਐਸਪੀ ਬਾਘਾ ਪੁਰਾਣਾ ਰਹਿ ਕੇ ਗਏ ਹੈ, ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ, ਤੇ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਯਾਰ ਇਹ ਜਿਹੇ ਗੁਰਸਿੱਖ ਅਫਸਰ ਦੇ ਉੱਤੇ। ਮੁੰਡਾ ਅੰਮ੍ਰਿਤਪਾਲ ਐਸਐਚਓ ਯੰਗ ਉਹ ਆ ਯਾਰ, ਸਾਰੇ ਕਿਤੇ ਬਕਾਊ ਤੁਰੇ ਫਿਰਦੇ ਯਾਰ ਸਾਰੇ। ਤੇਰੇ ਦੋ ਬਿਆਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜਾ ਅੱਧਾ ਕਿਲੋ ਸੋਨਾ ਮੰਗੂਗਾ ਨਾ, ਦਸ ਲੱਖ ਦੀ ਢੂਈ ਨਹੀਂ ਮਾਰਦਾ। ਪਰਚਾ ਹੋਇਆ ਥਾਣੇ ਮਹਿਣੇ ਦਾ, ਦੋਨਾਂ ਦਾ ਜ਼ਿਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦਾ। ਇਹ ਰੌਲਾ ਹੁਣ ਕਿਉਂ ਪਿਆ, ਜਦੋਂ ਕਿ ਮੁਕੱਦਮਾ ਜਿਹੜਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ ਦੋ ਨੌ ਚੌਵੀ ਨੂੰ ਦਰਜ ਹੁੰਦਾ। ਮੈਂ ਅੰਮ੍ਰਿਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀਆਂ ਸਾਰੀਆਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਜੇ ਤਾਂ ਇਹ ਅੰਮ੍ਰਿਤਸਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਧਰਨੇ ਤੇ ਗਿਆ, ਉੱਥੇ ਵੀ ਇਹਨੇ ਸਾਰੀਆਂ ਸਾਡੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਇਹਨੇ ਯਾਰ, ਰੱਜ ਕੇ ਭੰਡਿਆ। ਅਗਲੇ ਦਿਨ ਅੰਮ੍ਰਿਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ। ਇਹਨੇ ਬਾਬਾ ਬਿਧੀ ਚੰਦੀਏ ਉਹ ਨਹੀਂ ਬਖਸ਼ੇ, ਸਾਡੇ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਂ ਸਵਾਏ। ਕਮੀਆਂ ਇਨਸਾਨ 'ਚ ਹੁੰਦੀਆਂ, ਠੀਕ ਹੈ, ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਨੇ ਉਹ ਵੀ ਨਹੀਂ ਬਖਸ਼ੇ, ਜਿਨ੍ਹਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ। ਇਹਨੂੰ ਇਹ ਅੰਦਾਜ਼ਾ ਨਹੀਂ, ਸੌ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ, ਸ਼ਾਇਦ ਚੜ੍ਹਦੀ ਕਲਾ 'ਚ ਹੀ ਹੁਣ, ਮੈਨੂੰ ਪਤਾ ਨਹੀਂ ਹੁਣ ਪੱਕਾ। ਜਿੰਨੀ ਉਹਨਾਂ ਦੀ ਸੇਵਾ, ਜਿੰਨਾ ਉਹਨਾਂ ਨੇ ਤਸ਼ੱਦਦ ਝੱਲਿਆ, ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ? ਉਹਨਾਂ ਦੇ ਅਜੇ ਤੱਕ ਤੂੰ ਕੱਲ੍ਹ ਦਾ ਯਾਰ ਜੇ ਜਵਾਕ, ਤੂੰ ਦੂਜੀ ਕਮਿਊਨਿਟੀ ਤੋਂ ਸਾਡੇ 'ਚ ਆਇਆ। ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ, ਇਹ ਤਿੰਨ ਬੰਦੇ ਸਾਡੇ 'ਚ ਆਏ ਆ, ਇੱਕ ਵਿੱਕੀ ਥੋਮਸ, ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ, ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਆਇਆ। ਤੀਜਾ ਮੁੰਡਾ ਜਿਹੜਾ, ਜਦੋਂ ਅਸੀਂ ਉੱਥੇ ਜਗ- ਜ- ਜਗਤਾਰ ਸਿੰਘ ਹਵਾਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਧਰਨੇ ਦੇ ਵਿੱਚ ਮੈਂ ਵੀ ਸੀਗਾ, ਕਿਉਂਕਿ ਮੇਰੇ ਹੁਣ ਸਾਰੀਆਂ ਪੰਥਕ ਸ਼ਖਸੀਅਤਾਂ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਬੇਅਦਬੀ ਦੇ ਕੇਸਾਂ ਕਰਕੇ। ਉੱਥੇ ਉਹਨੇ ਇੱਕ ਉੱਥੇ, ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ, ਪਿੰਡਾਂ 'ਚੋਂ ਹੀ ਆਏ ਹੋਏ ਨੇ, ਸਾਡੇ ਹੀ ਭੈਣ ਭਰਾ ਨੇ ਉਹ, ਮੈਂ ਵੀ ਪੁਲਿਸ 'ਚੋਂ ਹੀ ਗਿਆ, ਸਾਰੀ ਪੁਲਿਸ ਤਾਂ ਨਹੀਂ ਮਾੜੀ। ਉਹਨੇ ਉੱਥੇ ਇੱਕ ਇਹੋ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਕੱਟ ਵੱਢ ਹੋ ਚੱਲਿਆ ਸੀ ਪੁਲਿਸ ਦਾ ਤੇ ਆਪਣੇ ਜਿਹੜੇ ਆਪਾਂ, ਕਿਉਂਕਿ ਸ਼ਾਂਤਮਈ ਆਪਣਾ ਰੋਸ ਮਾਰਚ ਸੀ ਉਹ। ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ, ਤੁਹਾਨੂੰ ਪਤਾ ਹੀ ਉਦੋਂ ਮੁੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ। ਹੁਣ ਇਹ ਬੰਦਾ ਇੱਧਰੋਂ ਆ ਕੇ ਚਲੋ ਬਾਣੇ 'ਚ ਆ ਗਿਆ, ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ, ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਆ, ਪਰ ਸਾਡੀ ਹਰੇਕ ਸੰਸਥਾ ਨੂੰ ਨਿੰਦਦਾ, ਹਰੇਕ ਦੀ ਇਹ ਕਿਰਦਾਰ ਕੁਸ਼ੀ ਕਰਦਾ। ਇਹਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ, ਬਾਕੀ ਸਾਰੇ ਗਲਤ। ਹੁਣ ਮੇਰੇ ਤੇ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ, ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ, ਇਹਨੂੰ ਪੁੱਛੋ ਕਿੰਨੇ ਵਾਰੀ ਆਇਆ ਉੱਥੇ। ਜੇਕਰ ਹਰੇਕ ਥਾਂ ਤੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ 'ਚ, ਨਾਲੀਆਂ ਗੰਦੀਆਂ 'ਚ ਗੁਰੂ ਸਾਹਿਬ, ਕਿੰਨੇ ਕੁ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ? ਉੱਥੇ ਤੁਹਾਨੂੰ ਦਰਦ ਨਹੀਂ। ਇੱਕ ਬੱਚੇ ਨਾਲ ਬਦਫੈਲੀ ਕੀਤੀ ਇਸੇ ਜਗਰਾਉਂ ਏਰੀਏ ਦੇ ਵਿੱਚ, ਉਹ ਵੀ ਔਰਤ ਮੈਨੂੰ ਯੂਜ਼ ਕਰ ਚੱਲੀ ਸੀ, ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ। ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਸੀ, ਬੱਚਾ ਅਮਰੀਕਾ ਲੈ ਗਈ ਉਹ। ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ, ਤੁਸੀਂ ਸਾਰਿਆਂ ਨੇ ਉਹ ਦੇਖੀਆਂ, ਇਹ ਕਿਤੇ ਬੋਲੇ ਨਹੀਂ। ਹੁਣ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਾਬੇ ਦਾ ਕੁੜੀ ਨਾਲ ਦਸ ਲੱਖ 'ਚ ਸੌਦਾ ਕਰਾਉਂਦੇ ਸੀ। ਇਹ ਪਹਿਲਾਂ ਬਾਬੇ ਨੂੰ ਆਪ ਲਈ ਫਿਰਦੇ ਰਹੇ, ਫਿਰ ਇਹ ਬਾਬੇ ਨੂੰ ਲਗਾਏ, ਜਿਹੜਾ ਜਦੋਂ ਬਾਬੇ ਦੀ ਪੁੱਛਗਿੱਛ 'ਚ ਸਾਰਾ ਕੁਛ ਆਇਆ, ਇਹਨਾਂ ਨੇ ਕਿਤੇ ਲਿਜਾ ਕੇ ਬਾਬਾ ਕੁੱਟਿਆ ਵੀ, ਉੱਥੋਂ ਡੀ ਵੀ ਆਰ ਪੱਟਿਆ ਜਿਹਦੇ 'ਚ ਇਹਨਾਂ ਦੀਆਂ ਆਪਦੀਆਂ ਰਿਕਾਰਡਿੰਗਾਂ ਸੀ। ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਦੀ ਧੀ ਦੇ ਨਾਲ ਹੋਈ ਜ਼ਿਆਦਤੀ ਦਾ ਦਸ ਲੱਖ ਰੁਪਈਆ ਮੁੱਲ ਪਾਓ ਤੁਸੀਂ?
ਹੁਣ ਮੈਂ ਤੁਹਾਨੂੰ ਪਹਿਲਾਂ ਐਫ ਆਈ ਆਰ ਦਿਖਾ ਦਿਆਂ, ਫਿਰ ਆਪਾਂ ਅੱਗੇ ਚੱਲਦੇ ਹਾਂ। ਪਹਿਲਾ ਬਿਆਨ ਪਹਿਲੇ ਦਿਨ ਜਦੇ ਦੋ ਨੌ ਨੂੰ ਇਹ ਸ਼ਿਕਾਇਤ ਦਿੰਦੇ ਆ, ਉਸ ਕੁੜੀ ਦੇ ਬਿਆਨ ਇਹਦੀ ਹਾਜ਼ਰੀ ਵਿੱਚ ਲਿਖਿਆ ਜਾਂਦਾ। ਬਿਆਨ ਦੇ ਨਾਲ ਜਿਹੜਾ ਪਹਿਲਾ ਮੁੱਢਲਾ ਗਵਾਹ ਹੁੰਦਾ, ਜਿਹੜਾ ਤਾਇਦ ਕਰਦਾ ਬਿਆਨ ਨੂੰ, ਮੈਂ ਕੁੜੀ ਦਾ ਨਾਮ ਮੈਂਸ਼ਨ ਨਹੀਂ ਕਰੂੰਗਾ ਕਿਉਂਕਿ ਮੈਂ ਕਾਨੂੰਨ ਨਹੀਂ ਜਾਣਦਾ। ਉਹਦੇ ਵਿੱਚ ਆ ਇਹਦੇ ਸਾਈਨ ਬਕਾਇਦਾ ਐਸ ਡੀ ਅੰਮ੍ਰਿਤਪਾਲ ਸਿੰਘ ਇਹਦੀ ਹਾਜ਼ਰੀ ਦੇ ਵਿੱਚ ਉਹਨੇ ਕੁੜੀ ਨੇ ਜ਼ਿਕਰ ਕੀਤਾ, ਜਿਹੜੀ ਸਬ ਇੰਸਪੈਕਟਰ ਨੇ ਕੁੜੀ ਨੇ ਬਿਆਨ ਲਿਖਿਆ ਕਮਲਪ੍ਰੀਤ ਕੌਰ ਨੇ। ਪੁਲਿਸ ਨੇ ਤੁਰੰਤ ਐਕਸ਼ਨ ਲਿਆ, ਤੁਰੰਤ ਬਾਬਾ ਗ੍ਰਿਫਤਾਰ ਕੀਤਾ। ਜਦੋਂ ਬਾਬੇ ਦੀ ਪੁੱਛਗਿੱਛ ਦੇ ਵਿੱਚ ਰੌਲਾ ਕਿੱਥੋਂ ਪੈਂਦਾ, ਅੱਜ ਇਸ ਗੱਲ ਨੂੰ ਪਰਚਾ ਦਰਜ ਹੋਏ ਨੂੰ ਵੀ ਬਾਈ ਦਿਨ ਹੋ ਗਏ ਆ। ਮੋਗੇ ਵਾਲੀ ਐਫ ਆਈ ਆਰ ਦੇ ਵਿੱਚ ਬਾਬਾ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਉਹਦੀ ਗ੍ਰਿਫਤਾਰੀ ਪੈ ਚੁੱਕੀ ਹੈ। ਜਿੱਦਣ ਇਹਨੇ ਧਰਨਾ ਲਾਇਆ ਸੀ ਜਗਰਾਉਂ, ਮੈਂ ਇਹਨੂੰ ਸੁਨੇਹਾ ਘੱਲਿਆ ਸੀ ਵੀ ਭਾਈ ਇਹ ਮੁਕੱਦਮਾ ਸੱਤ ਦਿਨ ਨਹੀਂ ਟਿਕਣਾ। ਉਹਦਾ ਕਾਰਨ ਕੀ ਸੀ ਦੋਸਤੋ? ਐਫ ਆਈ ਆਰ ਦਰਜ ਹੋਣ ਤੋਂ ਬਾਅਦ ਇਹਨੇ ਕੁੜੀ ਦੀਆਂ ਸਾਰੀਆਂ ਵੀਡੀਓ ਵਾਇਰਲ ਕਰ ਦਿੱਤੀਆਂ, ਤੁਹਾਡੇ ਸਾਹਮਣੇ ਸਾਰੀਆਂ ਫਿਰਦੀਆਂ। ਇਹਨੇ ਕੋਈ ਉਹਦੇ 'ਚ ਪਰਦਾ ਤੱਕ ਨਹੀਂ ਰੱਖਿਆ। ਯਾਰ ਕਿਸੇ ਦੀ ਧੀ ਆ, ਉਹ ਲਵਾਰਸ ਥੋੜ੍ਹੀ ਹੈਗੀ ਆ। ਠੀਕ ਹੈ, ਉਹ ਗਰੀਬ ਘਰ ਦੀ ਧੀ ਆ, ਪਰ ਤੈਨੂੰ ਕਿਹਨੇ ਇਜਾਜ਼ਤ ਦਿੱਤੀ ਕਿ ਕਿਸੇ ਦੀ ਧੀ ਨੂੰ ਤੂੰ ਛੱਜ 'ਚ ਪਾ ਕੇ ਦੁਨੀਆ 'ਚ ਛੱਡ ਦਿੱਤਾ? ਤੇਰੇ ਕੋਲੇ ਜਵਾਬ ਹੈਗਾ? ਤੂੰ ਕੁੜੀ ਨੂੰ ਮਾੜਾ ਕਹਿ ਰਿਹਾ, ਉਹਨਾਂ ਨੇ ਤੈਨੂੰ ਇਹੀ ਗੱਲ ਵੀ ਤੂੰ ਸਾਡੀ ਵੀਡੀਓ ਕਿਉਂ ਵਾਇਰਲ ਕੀਤੀ ਹੈ। ਤੂੰ ਜੋ ਨਿੱਕੀਆਂ ਨਿੱਕੀਆਂ ਗੱਲਾਂ, ਕਿਉਂਕਿ ਜਿਹੜਾ ਬੰਦਾ ਆਪਣੀਆਂ ਸਫਾਈਆਂ ਜ਼ਿਆਦੀਆਂ ਦੇਣ ਲੱਗ ਜੇ, ਇੱਥੋਂ ਪਤਾ ਲੱਗਦਾ ਹੁੰਦਾ ਕੋਈ ਨਾ ਕੋਈ ਕਾਰਨ ਜ਼ਰੂਰ ਵਿੱਚ ਹੋਊ। ਇੱਥੋਂ ਮੰਗਿਆ ਪੁਲਿਸ ਨੇ ਡੀ ਵੀ ਆਰ, ਜਿੱਥੋਂ ਤੇਰਾ ਰੌਲਾ ਪੈਂਦਾ। ਤੂੰ ਡੀ ਵੀ ਆਰ ਦੇ ਵਿੱਚੋਂ ਚਾਰ ਪੰਜ ਵੀਡੀਓ ਜਿਹੜੀਆਂ ਉਹ ਇੱਕ ਬੱਚੇ ਨਾਲ ਲੇਡੀ ਦੀਆਂ ਤੂੰ ਵਾਇਰਲ ਕੀਤੀਆਂ। ਡੀ ਵੀ ਆਰ ਤੂੰ ਕਿੱਥੇ ਨਸ਼ਟ ਕੀਤਾ, ਕਿੱਥੇ ਸੁੱਟਿਆ, ਤੂੰ ਉਦੋਂ ਬਾਅਦ ਪੁਲਿਸ ਦੇ ਮੱਥੇ ਨਹੀਂ ਲੱਗਿਆ। ਜਦੋਂ ਕਿ ਸਾਰੀ ਕਾਰਵਾਈ ਪੁਲਿਸ ਦੀ ਤੇਰੀ ਹਾਜ਼ਰੀ 'ਚ ਹੁੰਦੀ ਹੈ, ਤੇਰੇ ਬਕਾਇਦਾ F I R F I R ਦੇ ਵਿੱਚ ਤੇਰੇ ਸਾਈਨ ਨੇ, ਤੂੰ ਕਿਵੇਂ ਮੁੱਕਰਦਾ ਵੀ ਮੈਨੂੰ ਹਨੇਰੇ 'ਚ ਰੱਖਿਆ ਗਿਆ? ਹੁਣ ਆ ਜਾਓ ਜੀ, ਹੁਣ ਅੱਗੇ ਆ ਜਾਓ। ਜਿਹੜਾ ਬੱਚੀ ਸ਼ਬਦ ਵਰਤਦਾ, ਉਸ ਕੁੜੀ ਦੀ ਉਮਰ ਹੈ ਤੇਤੀ ਸਾਲ। ਮੈਂ ਕੁੜੀ ਦਾ ਨਾਂ ਨਹੀਂ ਮੈਂਸ਼ਨ ਕਰੂੰਗਾ, ਨਾ ਉਹਦਾ ਮੋਬਾਈਲ ਨੰਬਰ, ਕਿਉਂਕਿ ਇਹ ਗੱਲਾਂ ਕਾਨੂੰਨੀ ਦਾਇਰੇ ਤੋਂ ਆਗਿਆ ਨਹੀਂ ਦਿੰਦੀਆਂ। ਆ ਲਓ ਜੀ, ਆਹ ਤੇਤੀ ਸਾਲ ਦੀ ਤੇ ਤੇਤੀ ਸਾਲ ਦੀ ਔਰਤਾਂ 'ਚ ਸ਼ਾਮਲ ਹੋ ਜਾਂਦੀ ਆ। ਵੀਹ ਸਾਲ ਦੀ ਬੱਚੀ ਦਾ ਵਿਆਹ ਹੋ ਜੇ ਤੇ ਤੇਰਾਂ ਚੌਦਾਂ ਸਾਲ ਦੇ ਤਾਂ ਬੱਚੇ ਹੋ ਜਾਂਦੇ ਆ ਕੁੜੀਆਂ ਦੇ। ਤੁਸੀਂ ਆਪਣੀਆਂ ਗਲਤੀਆਂ ਵੀ ਸਵੀਕਾਰ ਕਰੋ। ਅੱਜ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਦੱਸ ਰਹੇ ਆ, ਫਿਰ ਕਿਉਂਕਿ ਪੁਲਿਸ ਦੇ ਦੋਸ਼ ਲੱਗਣਾ ਹੀ ਹੁੰਦਾ, ਸੌਖਾ ਬਹੁਤ ਆ ਲਾਉਣਾ, ਕਿਉਂਕਿ ਲੋਕੀ ਐਕਸੈਪਟ ਕਰ ਲੈਂਦੇ ਆ, ਕਿਉਂਕਿ ਪੁਲਿਸ ਨੇ ਵੀ ਕਿਰਦਾਰ ਆਪਣਾ ਇਹੋ ਜਿਹਾ ਪੈਦਾ ਕੀਤਾ ਨਾ। ਪਰ ਜਿੱਥੇ ਪੁਲਿਸ ਮੁਲਾਜ਼ਮ ਸਹੀ ਨੇ, ਜਿੱਥੇ ਅਫਸਰ ਸਹੀ ਨੇ, ਮੈਂ ਹਮੇਸ਼ਾ ਪਹਿਲਾਂ ਸਾਰੀ ਪੜਤਾਲ ਕੀਤੀ ਇਹਦੇ ਤੇ, ਪਰ ਜਗਰਾਉਂ ਪੁਲਿਸ ਦੇ ਕਿਸੇ ਅਫਸਰ ਦੇ ਉੱਤੇ ਤੁਸੀਂ ਉਂਗਲੀ ਨਹੀਂ, ਇਸ ਇਸ ਕੇਸ ਨਾਲ ਜਿਹੜੇ ਰਿਲੇਟਡ ਆ।
ਇੱਕ ਹੁੰਦੀ ਹੈ, ਮੈਂ ਅੱਗੇ ਦੱਸ ਕੇ ਦੱਸ ਕੇ ਤੁਹਾਨੂੰ ਗਿਆ, ਪੁਖਤਾ ਐਵੀਡੈਂਸ, ਇੱਕ ਹੁੰਦੀ ਹੈ ਸੁਣੀ ਸੁਣਾਈ। ਇਹਨੂੰ ਇੱਕ ਬੰਦਾ ਕਾਲ ਕਰਦਾ, ਉਹ ਕਹਿੰਦਾ ਜੀ ਡੀਐਸਪੀ ਨੇ ਇੰਨੇ ਪੈਸੇ ਲੈ ਲਏ, ਉੱਥੇ ਅੱਧਾ ਕਿਲੋ ਸੋਨਾ। ਇਹ ਬੰਦਾ ਇੰਨਾ ਉਲਝਿਆ ਪਿਆ, ਅਗਲੀ ਪ੍ਰੈਸ ਕਾਨਫਰੰਸ 'ਚ ਖੁਦ ਕਹੀ ਜਾਂਦਾ ਵੀ ਮੈਥੋਂ ਡੀਐਸਪੀ ਨੇ ਅੱਧਾ ਕਿਲੋ ਸੋਨਾ ਮੰਗਿਆ ਤੇ ਦਸ ਲੱਖ ਰੁਪਈਆ ਮੰਗਿਆ, ਤੇ ਉਹ ਕਹਿੰਦੇ ਡੇਰੇ ਤੇ ਤੇਰਾ ਕਬਜ਼ਾ ਕਰਾ ਦੇ। ਹੁਣ ਭਾਈ ਸਾਹਿਬ ਦੋ ਤਰੀਕ ਨੂੰ ਐਫ ਆਈ ਆਰ ਦਰਜ ਹੁੰਦੀ ਹੈ, ਬਾਬਾ ਚਾਰ ਦਿਨ ਪਹਿਲਾਂ ਪੰਜ ਦਿਨ ਤੁਸੀਂ ਉਹਨੂੰ ਲਈ ਫਿਰਦੇ ਰਹੇ ਆ, ਪਹਿਲਾਂ ਕੀ ਕਰਦੇ ਰਹੇ ਫਿਰ ਤੁਸੀਂ? ਤੁਹਾਨੂੰ ਕਿਹਨੇ ਹੱਕ ਦਿੱਤਾ ਸੀ ਫਿਰ ਬਾਬੇ ਨੂੰ ਕੁੱਟਣ ਦਾ, ਕੁੜੀ ਨੂੰ ਆਪਦੀ ਗੱਡੀ 'ਚ ਬਹਾ ਕੇ ਤੁਸੀਂ ਉੱਥੇ ਲੈ ਗਏ? ਵਾਕਿਆ ਕੁੜੀ ਕਹਿੰਦੀ ਮੈਨੂੰ ਡਰਾ ਹੀ ਇੰਨਾ ਲਿਆ ਗਿਆ, ਮੈਂ ਨਹੀਂ ਸੀ ਬਿਆਨ ਦੇਣਾ ਚਾਹੁੰਦੀ। ਗਈ ਤਾਂ ਮਦਦ ਮੰਗਣ ਸੀ ਵੀ ਭਾਈ ਸਾਡੀ ਕੋਈ ਸੈਟਿਸਫਾਈ ਕਰਾ ਦਿਓ, ਹੁਣ ਕੁੜੀ ਨੇ ਵਿਆਹ ਵੂ ਕਰਨਾ ਹੁਣ ਉਹਨਾਂ ਨੇ ਵਿਚਾਰਿਆਂ ਨੇ, ਤੇ ਉਹ ਤਾਂ ਇੱਕ ਥਾਂ ਤੇ ਤੂੰ ਤਾਂ ਕਰੋੜਾਂ ਬੰਦਿਆਂ 'ਚ ਇੱਜ਼ਤ ਉਛਾਲਤੀ ਉਸ ਕੁੜੀ ਦੀ। ਕੋਈ ਹਾਜ਼ਮਾ ਰੱਖੀਦਾ ਹੁੰਦਾ। ਹੁਣ ਜਿਹੜੇ ਡੀਐਸਪੀ ਜਸਜੋਤ ਸਿੰਘ ਦੀ ਇਹ ਗੱਲ ਕਰਦਾ, ਉਹ ਹਜੇ ਯੰਗ ਅਫਸਰ ਆ, ਬਿਲਕੁਲ ਤੇਈ ਚੌਵੀ ਸਾਲ ਦੀ ਉਮਰ ਹੈ ਮਸਾਂ, ਪੜ੍ਹਿਆ ਲਿਖਿਆ ਨੌਜਵਾਨ ਹੈ, ਪੂਰਨ ਗੁਰਸਿੱਖ ਆ। ਮੈਂ ਤੁਹਾਨੂੰ ਤਸਵੀਰ ਦਿਖਾ ਦਿੰਦਾ, ਤੁਸੀਂ ਦੇਖ ਲਓ, ਕਿਉਂਕਿ ਮੈਂ ਕਦੇ ਵੀ ਕੱਚੀ ਗੱਲ ਨਾ ਕਦੇ ਕੀਤੀ ਨਾ ਕਰਾਂ, ਨਾ ਮੇਰਾ ਕੋਈ ਅੰਮ੍ਰਿਤਪਾਲ ਨਾਲ ਮੇਰੀ ਦੁਸ਼ਮਣੀ ਹੈ, ਨਾ ਮੇਰੇ ਕੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ ਕੋਈ ਦੋਸਤੀ ਹੈ। ਜੋ ਸੱਚ ਹੈ ਉਹ ਤੁਹਾਨੂੰ ਮੈਂ ਦੱਸਣ ਲੱਗਿਆ। ਦੋਸਤੋ ਇਹ ਉਹ ਅਫਸਰ ਹੈ, ਦੇਖੋ ਕਿਸੇ ਦੀ ਕਿਰਦਾਰ ਕੁਸ਼ੀ ਕਰਨੀ, ਡੀਐਸਪੀ ਬਾਘਾ ਪੁਰਾਣਾ ਰਹਿ ਕੇ ਗਏ ਹੈ, ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ, ਤੇ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਯਾਰ ਇਹ ਜਿਹੇ ਗੁਰਸਿੱਖ ਅਫਸਰ ਦੇ ਉੱਤੇ। ਮੁੰਡਾ ਅੰਮ੍ਰਿਤਪਾਲ ਐਸਐਚਓ ਯੰਗ ਉਹ ਆ ਯਾਰ, ਸਾਰੇ ਕਿਤੇ ਵਿਕਾਊ ਤੁਰੇ ਫਿਰਦੇ ਯਾਰ ਸਾਰੇ। ਤੇਰੇ ਦੋ ਬਿਆਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜਾ ਅੱਧਾ ਕਿਲੋ ਸੋਨਾ ਮੰਗੂਗਾ ਨਾ, ਦਸ ਲੱਖ ਦੀ ਢੂਈ ਨਹੀਂ ਮਾਰਦਾ। ਪਰਚਾ ਹੋਇਆ ਥਾਣੇ ਮਹਿਣੇ ਦਾ, ਦੋਨਾਂ ਦਾ ਜ਼ਿਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਕਰਦਾ। ਇਹ ਰੌਲਾ ਹੁਣ ਕਿਉਂ ਪਿਆ, ਜਦੋਂ ਕਿ ਮੁਕੱਦਮਾ ਜਿਹੜਾ ਪਹਿਲਾ ਜਗਰਾਉਂ ਦਰਜ ਹੁੰਦਾ ਉਹ ਦੋ ਨੌ ਚੌਵੀ ਨੂੰ ਦਰਜ ਹੁੰਦਾ। ਮੈਂ ਅੰਮ੍ਰਿਤਪਾਲ ਦੀਆਂ ਮਹਿਰੋਂ ਦੀਆਂ ਵੀਡੀਓ ਦੇਖੀਆਂ ਸਾਰੀਆਂ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਜੇ ਤਾਂ ਇਹ ਅੰਮ੍ਰਿਤਸਰ ਐਮਪੀ ਅੰਮ੍ਰਿਤਪਾਲ ਸਿੰਘ ਦੇ ਧਰਨੇ ਤੇ ਗਿਆ, ਉੱਥੇ ਵੀ ਇਹਨੇ ਸਾਰੀਆਂ ਸਾਡੀਆਂ ਸੰਪਰਦਾਵਾਂ, ਸਾਰੀਆਂ ਸੰਸਥਾਵਾਂ ਨੂੰ ਰੱਜ ਕੇ ਨਿੰਦਿਆ ਇਹਨੇ ਯਾਰ, ਰੱਜ ਕੇ ਭੰਡਿਆ। ਅਗਲੇ ਦਿਨ ਅੰਮ੍ਰਿਤਪਾਲ ਦੀ ਮਾਤਾ ਨੂੰ ਸਪਸ਼ਟੀਕਰਨ ਦੇਣਾ ਪਿਆ। ਇਹਨੇ ਬਾਬਾ ਬਿਧੀ ਚੰਦੀਏ ਉਹ ਨਹੀਂ ਬਖਸ਼ੇ, ਸਾਡੇ ਗੁਰੂ ਹਰਗੋਬਿੰਦ ਸਾਹਿਬ ਤੋਂ ਵਰੋਂ ਸਵਾਏ। ਕਮੀਆਂ ਇਨਸਾਨ 'ਚ ਹੁੰਦੀਆਂ, ਠੀਕ ਹੈ। ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਨੇ ਉਹ ਵੀ ਨਹੀਂ ਬਖਸ਼ੇ, ਜਿਨ੍ਹਾਂ ਨੂੰ ਦੇਖ ਕੇ ਸੰਤ ਜਰਨੈਲ ਸਿੰਘ ਨੰਗੇ ਪੈਰੀਂ ਚੱਲ ਕੇ ਪੈਰੀਂ ਹੱਥ ਲਾਉਂਦੇ ਸੀ। ਇਹਨੂੰ ਇਹ ਅੰਦਾਜ਼ਾ ਨਹੀਂ, ਸੌ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਪਿੱਛੇ ਜੇ, ਸ਼ਾਇਦ ਚੜ੍ਹਦੀ ਕਲਾ 'ਚ ਹੀ ਹੁਣ, ਮੈਨੂੰ ਪਤਾ ਨਹੀਂ ਹੁਣ ਪੱਕਾ। ਜਿੰਨੀ ਉਹਨਾਂ ਦੀ ਸੇਵਾ, ਜਿੰਨਾ ਉਹਨਾਂ ਨੇ ਤਸ਼ੱਦਦ ਝੱਲਿਆ, ਇਹ ਬੰਦਾ ਕੀ ਉਹਨਾਂ ਨੂੰ ਉਹਨਾਂ ਦੀ ਦੇਣ ਦੇਊਗਾ? ਉਹਨਾਂ ਦੇ ਅਜੇ ਤੱਕ ਤੂੰ ਕੱਲ੍ਹ ਦਾ ਯਾਰ ਜੇ ਜਵਾਕ, ਤੂੰ ਦੂਜੀ ਕਮਿਊਨਿਟੀ ਤੋਂ ਸਾਡੇ 'ਚ ਆਇਆ। ਮੈਂ ਪਹਿਲਾਂ ਸੰਗਤ ਨੂੰ ਕਲੀਅਰ ਕਰ ਦਿਆਂ, ਇਹ ਤਿੰਨ ਬੰਦੇ ਸਾਡੇ 'ਚ ਆਏ ਆ, ਇੱਕ ਵਿੱਕੀ ਥੋਮਸ, ਇੱਕ ਅੰਮ੍ਰਿਤਪਾਲ ਸਿੰਘ ਮਹਿਰੋਂ, ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਇੱਧਰ ਆਇਆ। ਤੀਜਾ ਮੁੰਡਾ ਜਿਹੜਾ, ਜਦੋਂ ਅਸੀਂ ਉੱਥੇ ਜਗ- ਜ- ਜਗਤਾਰ ਸਿੰਘ ਹਵਾਰਾ ਜੀ ਦੇ ਸਤਿਕਾਰਯੋਗ ਪਿਤਾ ਜੀ ਨਾਲ ਅਸੀਂ ਵੀ ਉੱਥੇ ਉਸ ਧਰਨੇ ਦੇ ਵਿੱਚ ਮੈਂ ਵੀ ਸੀਗਾ, ਕਿਉਂਕਿ ਮੇਰੇ ਹੁਣ ਸਾਰੀਆਂ ਪੰਥਕ ਸ਼ਖਸੀਅਤਾਂ ਨਾਲ ਸਾਰਿਆਂ ਨਾਲ ਮੇਰੇ ਲਿੰਕ ਬਣੇ ਹੋਏ ਆ ਬੇਅਦਬੀ ਦੇ ਕੇਸਾਂ ਕਰਕੇ। ਉੱਥੇ ਉਹਨੇ ਇੱਕ ਉੱਥੇ, ਕਿਉਂਕਿ ਪੁਲਿਸ ਵੀ ਤਾਂ ਸਾਡੇ ਹੀ ਨੌਜਵਾਨ ਨੇ, ਪਿੰਡਾਂ 'ਚੋਂ ਹੀ ਆਏ ਹੋਏ ਨੇ, ਸਾਡੇ ਹੀ ਭੈਣ ਭਰਾ ਨੇ ਉਹ, ਮੈਂ ਵੀ ਪੁਲਿਸ 'ਚੋਂ ਹੀ ਗਿਆ, ਸਾਰੀ ਪੁਲਿਸ ਤਾਂ ਨਹੀਂ ਮਾੜੀ। ਉਹਨੇ ਉੱਥੇ ਇੱਕ ਇਹੋ ਜਿਹਾ ਕੰਮ ਕੀਤਾ ਸੀਗਾ ਜਿਹੜਾ ਕਿ ਉੱਥੇ ਕੱਟ ਵੱਢ ਹੋ ਚੱਲਿਆ ਸੀ ਪੁਲਿਸ ਦਾ ਤੇ ਆਪਣੇ ਜਿਹੜੇ ਆਪਾਂ, ਕਿਉਂਕਿ ਸ਼ਾਂਤਮਈ ਆਪਣਾ ਰੋਸ ਮਾਰਚ ਸੀ ਉਹ। ਇੱਥੋਂ ਪਤਾ ਲੱਗਦਾ ਫਿਰ ਉਹਨਾਂ ਨੇ ਉੱਥੋਂ ਇਹਨਾਂ ਨੂੰ, ਤੁਹਾਨੂੰ ਪਤਾ ਹੀ ਉਦੋਂ ਮੁੜ ਕੇ ਉੱਥੇ ਮੇਰੇ ਖਿਆਲ ਮੈਂ ਨਹੀਂ ਵੇਖਿਆ ਦੁਬਾਰਾ। ਹੁਣ ਇਹ ਬੰਦਾ ਇੱਧਰੋਂ ਆ ਕੇ ਚਲੋ ਬਾਣੇ 'ਚ ਆ ਗਿਆ, ਸਾਨੂੰ ਨਹੀਂ ਪਤਾ ਇਹਦਾ ਕੀ ਮਕਸਦ ਆ, ਕਿਹੜੇ ਦਲ ਦੇ ਨਾਲ ਇਹਦਾ ਸੰਬੰਧ ਆ, ਪਰ ਸਾਡੀ ਹਰੇਕ ਸੰਸਥਾ ਨੂੰ ਨਿੰਦਦਾ, ਹਰੇਕ ਦੀ ਇਹ ਕਿਰਦਾਰ ਕੁਸ਼ੀ ਕਰਦਾ। ਇਹਨੂੰ ਇਹ ਲੱਗਦਾ ਵੀ ਮੈਂ ਹੀ ਸਹੀ ਆ, ਬਾਕੀ ਸਾਰੇ ਗਲਤ। ਹੁਣ ਮੇਰੇ ਤੇ ਭਾਈ ਸਾਹਿਬ ਤੇਰੇ ਤੇ ਦੋ ਤਿੰਨ ਸਵਾਲ, ਮੈਂ ਕਿੰਨੀਆਂ ਅਪੀਲਾਂ ਪਿੱਛੇ ਕੀਤੀਆਂ ਵੀ ਭਾਈ ਤਰੀਕ ਤੇ ਉੱਥੇ ਬੇਅਦਬੀ ਤੇ ਪਹੁੰਚੋ, ਇਹਨੂੰ ਪੁੱਛੋ ਕਿੰਨੇ ਵਾਰੀ ਆਇਆ ਉੱਥੇ। ਜੇਕਰ ਹਰੇਕ ਥਾਂ ਤੇ ਲੋਕ ਕਰਦੇ ਆ ਵੀ ਉੱਥੇ ਨਾਲਿਆਂ 'ਚ, ਨਾਲੀਆਂ ਗੰਦੀਆਂ 'ਚ ਗੁਰੂ ਸਾਹਿਬ, ਕਿੰਨੇ ਕੁ ਵਾਰੀ ਤੁਸੀਂ ਉੱਥੇ ਆਏ ਹੋ ਦੱਸੋ? ਉੱਥੇ ਤੁਹਾਨੂੰ ਦਰਦ ਨਹੀਂ। ਇੱਕ ਬੱਚੇ ਨਾਲ ਬਦਫੈਲੀ ਕੀਤੀ ਇਸੇ ਜਗਰਾਉਂ ਏਰੀਏ ਦੇ ਵਿੱਚ, ਉਹ ਵੀ ਔਰਤ ਮੈਨੂੰ ਯੂਜ਼ ਕਰ ਚੱਲੀ ਸੀ, ਪਰ ਮੈਂ ਸਮਝ ਗਿਆ ਸੀ ਵੀ ਇਹ ਮੈਨੂੰ ਯੂਜ਼ ਕਰੂਗੀ। ਫਿਰ ਉਹ ਬੱਚਾ ਕਿਉਂਕਿ ਇੱਥੇ ਨਹੀਂ ਸੀ, ਬੱਚਾ ਅਮਰੀਕਾ ਲੈ ਗਈ ਉਹ। ਤੀਜਾ ਪਿੰਡ ਘਣੀਆਂ ਬਾਜੇ ਖਾਨੇ ਦੇ ਕੋਲੇ ਇੱਕ ਚਾਰ ਸਾਲ ਦੇ ਬੱਚੇ ਦੇ ਨਾਲ ਇੱਕ ਦਰਿੰਦੇ ਨੇ ਕੀ ਕੁਛ ਕੀਤਾ, ਤੁਸੀਂ ਸਾਰਿਆਂ ਨੇ ਉਹ ਦੇਖੀਆਂ, ਇਹ ਕਿਤੇ ਬੋਲੇ ਨਹੀਂ। ਹੁਣ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਇਹ ਖੁਦ ਮੰਨ ਰਿਹਾ।